ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਲੋਕਾਂ ਨੇ ਇੱਕ ਬਹੁਤ ਵੱਡਾ ਸਬੂਤ ਦੇ ਦਿੱਤਾ, ਐਡਾ ਵੱਡਾ ਇਕੱਠ ਕਰਕੇ ਜਿਹੜਾ ਭਾਨਾ ਸਿੱਧੂ ਅੰਦਰ ਕੀਤਾ ਹੋਇਆ, ਉਹਦੇ ਨਾਲ ਬਹੁਤ ਧੱਕਾ ਕੀਤਾ ਜਾ ਰਿਹਾ। ਉਹਦੇ ਵਿਰੁੱਧ ਜਿਹੜਾ ਇੱਕ ਇਕੱਠ ਕੀਤਾ ਸੀ ਪੰਜਾਬੀਆਂ ਨੇ, ਬਹੁਤ ਲੋਕ ਸ਼ਾਮਲ ਹੋਏ ਹੈ, ਬਹੁਤ ਜਥੇਬੰਦੀਆਂ ਆਈਆਂ, ਬਹੁਤ ਰਾਜਨੀਤਿਕ ਬੰਦੇ ਜਿਹੜੇ ਉਹ ਵੀ ਪਹੁੰਚੇ ਹੈ, ਕਿਉਂਕਿ ਬੰਦਾ ਸਹੀ ਸੀ, ਸਹੀ ਬੰਦੇ ਦਾ ਫੇਵਰ ਕਰਨਾ ਹਰ ਇੱਕ ਦਾ ਫਰਜ਼ ਹੈ। ਦੂਜੇ ਪਾਸੇ ਹੁਣ ਭਾਨਾ ਸਿੱਧੂ ਤੇ ਇੱਕ ਹੋਰ ਪਰਚਾ ਦਰਜ ਕਰ ਦਿੱਤਾ ਗਿਆ, ਜਿਹਦੇ 'ਚ ਸ਼ਾਇਦ ਉਹਦਾ ਭਰਾ ਹੈ ਜਿਹੜਾ ਅਮਨਾ, ਉਹਦਾ ਵੀ ਸ਼ਾਇਦ ਨਾਂ ਹੈ। ਮਤਲਬ ਟੋਟਲ ਚਾਰ ਪਰਚੇ ਹੋ ਗਏ। ਤਿੰਨ ਪਰਚੇ ਪਹਿਲਾਂ ਸੀ, ਉਹਨਾਂ ਦਾ ਰਿਮਾਂਡ ਉਹਦਾ ਖਤਮ ਹੋ ਗਿਆ, ਹੁਣ ਜੇਲ੍ਹ 'ਚ ਭੇਜਤਾ ਤੇ ਰਿਮਾਂਡ 'ਚ ਵੀ ਬਹੁਤ ਤਸ਼ੱਦਦ ਹੋਇਆ ਉਹ 'ਤੇ। ਜਦੋਂ ਹੁਣ ਪੇਸ਼ੀ ਤੇ ਆਇਆ ਸੀ ਨਾ, ਤੁਸੀਂ ਦੇਖਿਆ ਹੋਣਾ ਸਾਰਿਆਂ ਨੇ ਉਹਦੇ ਹਾਲਾਤ ਕੀ ਸੀ, ਪਰ ਫਿਰ ਵੀ ਚੜ੍ਹਦੀ ਕਲਾ ਦਾ ਸਬੂਤ ਦਿੱਤਾ ਉਹਨੇ। ਪਰ ਭਾਨਾ ਸਿੱਧੂ ਜਿਵੇਂ ਤੁਰ ਰਿਹਾ ਸੀ, ਉਹਦੇ ਹਾਵ ਭਾਵ ਤੋਂ ਪਤਾ ਲੱਗ ਰਿਹਾ ਸੀ ਵੀ ਉਹਦੇ ਨਾਲ ਇੱਕ ਪਰਸਨਲੀ ਜੋ ਰੰਜਿਸ਼ ਕੱਢੀ ਗਈ ਹੈ, ਇੱਕ ਪਰਸਨਲੀ ਦੁਸ਼ਮਣੀ ਕੱਢੀ ਗਈ ਹੈ, ਉਹਨੂੰ ਬਹੁਤ ਬੁਰੇ ਤਰੀਕੇ ਨਾਲ ਟੌਰਚਰ ਕੀਤਾ ਗਿਆ। ਪਰ ਬਹੁਤ ਮਾੜੀ ਗੱਲ ਹੈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲਈ ਬਹੁਤ ਮਾੜੀ ਗੱਲ ਹੈ, ਜਿਹੜਾ ਉਹ ਪਰਸਨਲੀ ਇੱਕ ਰੰਜਿਸ਼ ਕੱਢ ਰਿਹਾ, ਇੱਕ ਦੁਸ਼ਮਣੀ ਕੱਢ ਰਿਹਾ। ਘੱਟੋ ਘੱਟ ਉਹ ਬਜ਼ੁਰਗ ਦਾ ਸੋਚ ਲੈ, ਜਿਹੜੇ ਉਹਦੇ ਘਰੇ ਉਹਦੀ ਦਾਦੀ ਹੈ, ਉਹ ਬਿਲਕਦੀ ਆ, ਉਹ ਤੈਨੂੰ ਮਿੰਨਤਾਂ ਕਰਦੀ ਹੈ ਤੇਰੀ, ਉਹਦੀ ਸੁਣ ਲੈ। ਇਹ ਜਿਹੜੀ ਕੁਰਸੀ ਹੈ, ਇਹ ਤਾਕਤ ਹੈ, ਇਹ ਹਮੇਸ਼ਾ ਨਹੀਂ ਰਹਿੰਦੀ, ਸਮਾਂ ਬਦਲਦਾ ਹੈ। ਹੁਣ ਬਾਦਲਾਂ ਨੂੰ ਕੌਣ ਪੁੱਛਦਾ, ਕੈਪਟਨ ਨੂੰ ਕੌਣ ਪੁੱਛਦਾ, ਜਿਹੜੀ ਤੂੰ ਉਹਦੇ ਨਾਲ ਏਡੀ ਵੱਡੀ ਦੁਸ਼ਮਣੀ ਕੱਢ ਰਿਹਾ? ਕੀ ਵਿਗਾੜਿਆ ਉਹਨੇ ਤੇਰਾ? ਐਡਾ ਵੱਡਾ ਇਕੱਠ ਹੋਇਆ, ਇੰਨੇ ਦੁਨੀਆ ਪਹੁੰਚੀ ਹੈ, ਕੋਈ ਲੋਕਾਂ ਲਈ ਉਹ ਚੰਗਾ ਕਰ ਰਿਹਾ ਤਾਂ ਹੀ ਲੋਕ ਆਉਂਦੇ ਨੇ, ਨਹੀਂ ਅੱਜ ਕੱਲ੍ਹ ਕਿਸੇ ਕੋਲ ਟਾਈਮ ਨਹੀਂ ਹੈ, ਲੋਕ ਸਿਆਣੇ ਹੋ ਗਏ ਨੇ, ਫਾਲਤੂ ਬੰਦੇ ਪਿੱਛੇ ਕੋਈ ਨਹੀਂ ਜਾਂਦਾ। ਇਕੱਠ ਤੂੰ ਵੀ ਦੇਖਿਆ ਹੋਣਾ ਕਿੱਡਾ ਇਕੱਠ ਸੀ, ਕਿੰਨੇ ਲੋਕ ਉਹਦੇ ਨਾਲ ਹੈ। ਕੱਲ੍ਹ ਨੂੰ ਇਹ ਨਾ ਹੋਣ ਕਿ ਇਹ ਸੜਕਾਂ ਤੇ ਉਤਰ ਜਾਣ ਤੇ ਹਾਲਾਤ ਖਰਾਬ ਹੋ ਜਾਣ, ਫਿਰ ਪਛਤਾਏਗਾ। ਸੋਚ ਲੈ ਹਲੇ ਵੀ, ਆਹ ਪਰਸਨਲ ਜਿਹੜੀ ਦੁਸ਼ਮਣੀ ਹੈ, ਰੰਜਿਸ਼ਾਂ ਛੱਡ ਦੇ। ਉਹ ਵੈਸੇ ਤਾਂ ਤੇਰੇ ਨਾਲ ਵੀ ਕੋਈ ਉਹਦੀ ਦੁਸ਼ਮਣੀ ਨਹੀਂ ਹੈ, ਉਹ ਤਾਂ ਜਿਹੜਾ ਇੱਕ ਗਲਤ ਸਿਸਟਮ ਹੈ ਉਹਦੇ ਖਿਲਾਫ ਉਂਗਲ ਚੁੱਕਦਾ ਉਹ।